ਕੀ ਨਾਮ ਹੈ ਬਾਈ ਤੁਹਾਡਾ ਜੀ?
ਮੇਰਾ ਨਾਮ ਚਰਨਜੀਤ ਸਿੰਘ ਹੈ ਜੀ। ਅਸੀਂ ਮੌੜ ਮੰਡੀ ਦੇ ਰਹਿਣ ਵਾਲੇ ਹਾਂ, ਮੌੜ ਕਲਾਂ ਦੇ। ਪਤਾ ਲੱਗਿਆ ਸੀ ਵੀ ਮਿੱਤਰ ਦੇ ਸ੍ਰੀ ਇੰਗਲਿਸ਼ ਵਾਲਿਆਂ ਦੇ ਚੋਰੀ ਹੋਈ ਹੈ, ਇਹਨਾਂ ਕੋਲੇ ਆਏ ਸੀਗੇ। ਇਹਨਾਂ ਦਾ ਕਾਫੀ ਕੈਸ਼ ਤੇ ਐਨਕਾਂ ਵਗੈਰਾ ਲੈ ਗਏ, ਚੋਰੀ ਹੋਈ ਹੈ, ਨੁਕਸਾਨ ਹੋਇਆ ਇਹਨਾਂ ਦਾ। ਤੇ ਬਾਕੀ ਅਸੀਂ ਅਹ, ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਮੌੜ ਮੰਡੀ ਦੇ ਵਿੱਚ ਚੋਰੀਆਂ ਦੀ ਜਿਹੜੀ ਵਾਰਦਾਤਾਂ ਬਹੁਤ ਜ਼ਿਆਦਾ ਵੱਧ ਚੁੱਕੀਆਂ ਨੇ। ਤੇ ਦੋ ਤਿੰਨ ਦਿਨ ਹੋ ਗਏ ਮੌੜ ਬੱਸ ਸਟੈਂਡ ਤੇ ਚੋਰੀ ਹੋਈ ਹੈ ਜੀ, ਲੈਪਟਾਪ ਵਗੈਰਾ ਲੈ ਗਏ ਨੇ। ਦੋ ਤਿੰਨ ਮਹੀਨੇ ਪਹਿਲਾਂ ਸੀਐਸਸੀ ਸੈਂਟਰ ਦੇ ਬੱਸ ਸਟੈਂਡ ਤੇ ਉੱਥੇ ਚੋਰੀ ਹੋਈ ਜੀ। ਸੇਮ ਮੈਥਡ ਹੈ ਇਹਨਾਂ ਦੇ, ਸੇਮ ਚੋਰੀ ਕਰਦੇ। ਹੁਣ ਤਾਂ ਇਹਨਾਂ ਦੇ ਹੌਸਲੇ ਇੰਨੇ ਵੱਧ ਚੁੱਕੇ ਨੇ ਕਿ ਇਹ ਦਿਨ ਦਿਹਾੜੀ ਚੋਰੀਆਂ ਕਰਨ ਲੱਗੇ ਹੋਏ ਨੇ। ਪੁਲਿਸ ਪ੍ਰਸ਼ਾਸਨ ਦਾ ਜਾਂ ਪ੍ਰਸ਼ਾਸਨ ਦਾ ਕੋਈ ਵੀ ਨੁਮਾਇੰਦਾ ਇਹਨਾਂ ਤੇ ਕੋਈ ਕਾਰਵਾਈ ਨਹੀਂ ਕਰ ਰਿਹਾ ਜੀ। ਇੱਥੋਂ ਤੱਕ ਕਿ ਬੰਦੇ ਵੀ ਪੁਲਿਸ ਨੂੰ ਫੜ ਕੇ ਫੜਾ ਦਿੱਤੇ ਜਾਂਦੇ ਨੇ, ਪਰ ਉਹਨਾਂ ਨੂੰ ਸ਼ਾਮ ਨੂੰ ਛੱਡ ਦਿੱਤਾ ਜਾਂਦਾ ਜੀ, ਕੋਈ ਕਾਰਵਾਈ ਨਹੀਂ ਕਰਦੇ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹਨਾਂ ਤੇ ਨਕੇਲ ਕੱਸੀ ਜਾਵੇ। ਮੰਡੀ ਨਿਵਾਸੀਆਂ ਨੂੰ ਵੀ ਬੇਨਤੀ ਹੈ ਵੀ ਥੋੜਾ ਧਿਆਨ ਰੱਖਿਆ ਜਾਵੇ, ਇਹੋ ਜਿਹੇ ਅਨਸਰਾਂ ਤੋਂ ਬਚਾਇਆ ਜਾਵੇ।
ਕੀ ਨਾਮ ਹੈ ਵੀਰ ਜੀ ਤੁਹਾਡਾ?
ਮੇਰਾ ਨਾਮ ਰਾਹੁਲ ਕੁਮਾਰ ਹੈ ਜੀ। ਮੇਰੇ ਲੈਪ ਲੈਪਟੈਕ ਸੋਲੂਸ਼ਨ ਦੇ ਨਾਮ ਤੇ ਤਾਂ ਸ਼ਾਪ ਹੈ ਤੇ ਲੈਪਟਾਪ ਕੰਪਿਊਟਰ ਦਾ ਮੇਰਾ ਕੰਮ ਹੈ। ਤੇ ਮੈਂ ਸੁਣਿਆ ਕਿ ਇੱਥੇ ਗਣੇਸ਼ ਵਾਲਿਆਂ ਦੇ, ਐਨਕਾਂ ਵਾਲਿਆਂ ਦੇ ਵੀ ਚੋਰੀ ਹੋ ਚੁੱਕੀ ਹੈ। ਜਦੋਂ ਅਸੀਂ ਇੱਥੇ ਬਾਈ ਬਾਈ ਜੀ ਦਾ ਦੁੱਖੜਾ ਦੇਖਣ ਆਏ ਤੇ ਇਹਨਾਂ ਦੀ ਰਿਕਾਰਡਿੰਗ ਦੇਖੀ, ਅਸੀਂ ਦੇਖਿਆ ਵੀ ਜਿਹੜੇ ਸੇਮ ਤਰੀਕੇ ਨਾਲ ਇੱਥੇ ਚੋਰੀ ਕੀਤੀ ਗਈ ਹੈ, ਉਵੇਂ ਹੀ ਮੇਰੇ ਵੀ ਦੋ ਤਰੀਕ ਨੂੰ ਚੋਰੀ ਕੀਤੀ ਗਈ ਸੀਗੀ। ਹਾਲਾਂਕਿ ਅਸ- ਅਸੀਂ ਐਫ ਆਈ ਆਰ ਵੀ ਕਰਵਾ ਕੇ ਆਏ ਸੀਗੇ, ਪਰ ਉਸ ਤੋਂ ਬਾਅਦ ਪੁਲਿਸ ਪੁਲਿਸ ਪ੍ਰਸ਼ਾਸਨ ਦੀ ਕੋਈ ਕਾਰਵਾਈ ਨਹੀਂ ਸੀਗੀ। ਅੱਜ ਤੱਕ ਹਫਤਾ ਹੋ ਚੁੱਕਿਆ ਤੇ ਮੇਰੀ ਸ਼ਾਪ ਤੇ ਕੋਈ ਪੁਲਿਸ ਵਾਲਾ ਨਹੀਂ ਆਇਆ। ਤੇ ਹੋ ਸਕੇ ਤਾਂ ਸਾਨੂੰ ਸਾਰਿਆਂ ਨੂੰ ਇਨਸਾਫ ਦਿਵਾਇਆ ਜਾਵੇ ਤੇ ਸਾਡਾ ਜਿਹੜਾ ਨੁਕਸਾਨ ਹੈ ਉਸ ਦੀ ਭਰਪਾਈ ਕਰਵਾਈ ਜਾਵੇ ਨਾ।
ਕਿੰਨਾ ਨੁਕਸਾਨ ਹੋ ਗਿਆ ਸੀ?
ਘੱਟੋ ਘੱਟ ਜੀ ਮੇਰਾ ਹੈਗਾ ਸੱਤਰ ਅੱਸੀ ਹਜ਼ਾਰ ਰੁਪਏ ਦਾ ਨੁਕਸਾਨ ਹੈ ਜੀ। ਤਿੰਨ ਲੈਪਟਾਪ ਚੋਰੀ ਹੋਏ ਸੀ ਤੇ ਪ੍ਰਿੰਟਰ ਦੇ ਤੌਲੀਏ ਵਿੱਚ ਲਪੇਟ ਕੇ ਲੈ ਕੇ ਗਏ ਸੀਗੇ ਤੇ ਗੱਲੇ ਵਿੱਚ ਹਜ਼ਾਰ ਦੋ ਹਜ਼ਾਰ ਰੁਪਏ ਨਗਦ ਕੈਸ਼ ਲੈ ਕੇ ਗਏ ਸੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਸਾਨੂੰ ਨਿਆਂ ਦਿਵਾਇਆ ਜਾਵੇ ਜੀ ਸਾਰਿਆਂ ਨੂੰ, ਤੇ ਇਹ ਜਿਹੜਾ ਚੋਰੀਆਂ ਹੋ ਰਹੀਆਂ ਨੇ ਇਹਨਾਂ ਨੂੰ ਜਲਦ ਤੋਂ ਜਲਦ ਰੋਕਿਆ ਜਾਵੇ ਤੇ ਜਿਹੜੇ ਮੁਜਰਮ ਹੈ ਉਹਨਾਂ ਨੂੰ ਫੜ ਕੇ ਜੇਲ੍ਹ 'ਚ ਲ- ਤਾਣਿਆ ਜਾਵੇ ਤੇ ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਰਕੇਸ਼ ਕੁਮਾਰ ਹੈ ਜੀ। ਮੇਰੀ ਦੁਕਾਨ ਦਾ ਨਾਮ ਸ਼੍ਰੀ ਗਣੇਸ਼ ਆਪਟੀਕਲ ਹੈ। ਇਲਾਹਾਬਾਦ ਬੈਂਕ ਸਾਹਮਣੇ ਮੈਂ ਦੁਕਾਨ ਕਰਦਾ। ਮੈਂ ਦੋ ਵਜੇ ਰੋਟੀ ਖਾਣ ਗਿਆ ਸੀਗਾ ਜੀ ਤੇ ਤਕਰੀਬਨ ਉਸ ਤੋਂ ਬਾਅਦ ਮੈਂ ਦੋ ਚਾਲੀ ਤੇ ਵਾਪਸੀ ਆਇਆ ਤੇ ਦੇਖਿਆ ਤੇ ਦੁਕਾਨ ਦੇ ਲੋਕ ਟੁੱਟੇ ਹੋਏ ਨੇ ਤੇ ਗੱਲੇ ਦੇ ਵਿੱਚੋਂ ਤੀਹ ਤੋਂ ਪੈਂਤੀ ਹਜ਼ਾਰ ਰੁਪਏ ਤੇ ਕੈਸ਼ ਮੈਂਡ ਤੇ ਦੋ ਐਨਕਾਂ ਨਾਲ ਲੈ ਗਏ।
ਪ੍ਰਸ਼ਾਸਨ ਵੱਲੋਂ ਕੋਈ ਆਏ ਸੀ ਕੋਈ?
ਇੱਕ ਦਸ ਕੁ ਮਿੰਟ ਬਸ ਦੇਖਣ ਆਏ ਸੀਗੇ ਜੀ, ਉਦੋਂ ਮੁੜ ਕੇ ਕੋਈ ਕਾਰਵਾਈ ਨਹੀਂ। ਬਸ ਮੌਕੇ ਤੇ ਕੋਈ ਕੋਈ ਫੋਟੋ ਨਹੀਂ ਖਿੱਚੀ ਗਈ, ਕੋਈ ਨਾ ਕੁਛ ਕਾਰਵਾਈ ਕੀਤੀ ਗਈ ਹੈ ਅਜੇ ਤੱਕ।
ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੈਨੂੰ ਮੇਰਾ ਇਨਸਾਫ ਦਿਵਾਇਆ ਜਾਵੇ, ਮੇਰੇ ਬੰਦੇ ਫੜੇ ਜਾਣ ਤੇ ਮੇਰਾ ਕੈਸ਼ ਦਿਵਾਇਆ ਜਾਵੇ, ਕੈਸ਼।
ਚੋਰੀਆਂ ਕਿੰਨੀ ਹੋ ਰਹੀ ਮੋੜ ਮੰਡੀ 'ਚ?
ਬਹੁਤ ਹੋ ਰਹੀਆਂ ਜੀ। ਪਹਿਲਾਂ ਦੋ ਜੂਨ ਨੂੰ ਹੋਈ ਹੈ ਜੀ ਬੱਸ ਸਟੈਂਡ ਤੇ। ਹਾਂਜੀ, ਇਸੇ ਤਰੀਕੇ ਨਾਲ।
ਮੇਰਾ ਨਾਮ ਐਸਏ ਲਛਮਣ ਸਿੰਘ ਹੈ, ਥਾਣਾ ਮੌੜ ਲੱਗਿਆ ਹੋਇਆ ਮੈਂ।
ਜਿਹੜੀ ਅੱਜ ਚੋਰੀ ਹੋਈ ਹੈ ਦਿਨ ਦਿਹਾੜੇ ਬਾਬਾ ਬੈਂਕ ਬੈਂਕ ਕੋਲੇ, ਉਹਦੇ ਬਾਰੇ ਕੀ ਕਹਿਣਾ?
ਹਾਂਜੀ, ਉਹ ਤਾਂ ਮਿਲੀ ਸੀ ਜੀ, ਮੌਕਾ ਦੇਖਿਆ ਹੈਗਾ ਗਾ। ਆਸੇ ਪਾਸੇ ਦੇ ਟੀਵੀ ਦੀ ਫੁਟੇਜ ਚੈੱਕ ਕਰ ਰਹੇ ਹੈਗੇ, ਟ੍ਰੇਸ ਕਰਕੇ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ
ਇਹ ਚੋਰੀ ਦਿਨ ਦਿਹਾੜੇ ਬਹੁਤ ਹੋਈ ਹੈ ਤੇ ਬੱਸ ਸਟੈਂਡ ਤੇ ਵੀ ਹੋਈ ਹੈ, ਉਹਨਾਂ ਬਾਰੇ ਤੁਹਾਡਾ ਕੀ?
ਹੈ। ਬੱਸ ਸਟੈਂਡ ਦੇ ਲਈ ਤਾਂ ਮੈਨੂੰ ਨਹੀਂ ਪਤਾ।